ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ ਜੱਸੀ ਮਾਨ। ਇੱਕ ਸ਼ੇਅਰ ਨਾਲ ਸ਼ੁਰੂਆਤ ਕਰਦੇ ਹਾਂ। ਬੜੀ ਦੇਰ ਹੋ ਗਈ, ਸ਼ੇਅਰ ਤਾਂ ਆਪਾਂ ਤੁਹਾਨੂੰ ਸੁਣਾਉਂਦੇ ਰਹਿੰਦੇ ਹਾਂ, ਹਨਾ, ਪਰ ਡਿਸਕਸ ਕਰਦੇ ਰਹਿੰਦੇ ਹਾਂ। ਸੁਣਾਉਂਦੇ ਕਾਹਨੂੰ, ਇੱਕ ਸ਼ੇਅਰ ਵੀ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਕਿਸੇ ਦੇ ਅੰਦਰ ਦੀ ਇੱਕ ਗੱਲਬਾਤ ਹੀ ਹੁੰਦੀ ਹੈ ਕਿ ਕੀ ਗੱਲ ਹੈ ਕਿ ਜ਼ਾਇਆ ਨਾ ਕਰ ਆਪਣੇ ਅਲਫਾਜ਼ ਹਰ ਕਿਸੀ ਕੇ ਲਈ। ਗੱਲ ਧਿਆਨ ਨਾਲ ਸੁਣਿਓ। ਜ਼ਾਇਆ ਨਾ ਕਰ ਆਪਣੇ ਅਲਫਾਜ਼ ਹਰ ਕਿਸੀ ਕੇ ਲਈ, ਖਾਮੋਸ਼ ਰਹਿ ਕਰ ਦੇਖ ਤੁਝੇ ਸਮਝਤਾ ਕੌਣ ਹੈ। ਅਸਲ 'ਚ ਕੀ ਹੈ, ਖਾਮੋਸ਼ੀ ਬਹੁਤ ਕੁਝ ਕਹਿ ਜਾਂਦੀ ਹੈ, ਹਨਾ, ਪਰ ਨਹੀਂ, ਅਸੀਂ ਦੂਜੇ ਨੂੰ ਸੁਣਨਾ ਵੀ ਹੈ, ਅਸੀਂ ਦੂਜੇ ਨੂੰ ਦੇਖਣਾ ਵੀ ਹੈ ਤੇ ਉਹਦੇ ਤੇ ਫਿਰ ਅਸੀਂ ਕਮੈਂਟ ਵੀ ਕਰਨਾ ਹੈ, ਬੋਲਣਾ ਵੀ। ਕਿਹਨੇ ਕਿਹਾ ਭਾਈ ਹਜ਼ਾਰਾਂ ਚੀਜ਼ਾਂ ਪਈਆਂ ਨੇ, ਨਾ ਦੇਖੋ, ਕਿਹਨੇ ਦੇਖਣ ਨੂੰ ਕਿਹਾ, ਕਿਉਂ ਆਪਣਾ ਟਾਈਮ ਵੇਸਟ ਕਰਦੇ? ਤੇ ਫਿਰ ਅਸੀਂ ਕਮੈਂਟ ਵੀ ਜ਼ਰੂਰ ਕਰਨਾ। ਇੱਕ ਬੜੀ ਵਧੀਆ ਗੱਲ ਹੈ, ਮੇਰੀ ਨਾ ਆਦਤ ਹੈ ਹਰ ਚੀਜ਼ ਦੇ ਅੰਦਰ ਤੱਕ ਜਾਣਾ ਤੇ ਉਹਨੂੰ ਡੀਪਲੀ ਦੇਖਣਾ ਵੀ, ਇਸ ਕਰਕੇ ਕਿ ਮੈਨੂੰ ਬਹੁਤ ਲੋਕ ਕਹਿੰਦੇ ਆ ਜੀ ਇਗਨੋਰ ਮਾਰੋ ਇਹਨਾਂ ਚੀਜ਼ਾਂ ਨੂੰ, ਬਿਲਕੁਲ ਮਾਰੋ ਇਗਨੋਰ, ਪਰ ਜਦੋਂ ਤੁਹਾਡੇ ਕੋਲ ਕਿਸੇ ਚੀਜ਼ ਦਾ ਜਵਾਬ ਹੋਵੇ ਤਾਂ ਬੜੇ ਪਿਆਰ ਨਾਲ ਉਹਨੂੰ ਜਵਾਬ ਦੇ ਦੇਣਾ ਚਾਹੀਦਾ। ਕੀ ਹੈ, ਜਿੱਥੇ ਤੁਸੀਂ ਪਹੁੰਚੇ ਹੋ ਨਾ, ਉੱਥੇ ਕੋਈ ਨਹੀਂ ਪਹੁੰਚ ਸਕਦਾ ਨਾ, ਉਹਦੀ ਤੜਫੜਾਹਟ ਉਹਦੇ ਸ਼ਬਦਾਂ ਵਿੱਚ ਤੁਹਾਨੂੰ ਦਿਖ ਜਾਏਗੀ, ਉਹਦੇ ਚਿਹਰੇ ਤੇ ਤੁਹਾਨੂੰ ਦਿਖ ਜਾਏਗੀ। ਤੁਹਾਡੀ ਸਕਸੈਸ ਤੁਹਾਨੂੰ ਲੋਕਾਂ ਦੇ ਚਿਹਰੇ ਤੋਂ ਦਿਖਦੀ ਹੈ, ਇਹ ਯਾਦ ਰੱਖਿਓ। ਯਾਦ ਕਿਉਂ ਰੱਖਿਓ? ਤੁਹਾਨੂੰ ਪਤਾ ਹੈ ਇਹ ਚੀਜ਼ ਦਾ, ਆਪਾਂ ਨੂੰ ਪਤਾ ਹੈ, ਆਪਾਂ ਤੇ ਪਰਿਵਾਰ ਦੀ ਤਰ੍ਹਾਂ ਆਪਾਂ ਨੂੰ ਸਾਰਾ ਪਤਾ, ਕੋਈ ਜ਼ਰੂਰਤ ਹੀ ਨਹੀਂ ਪੈਂਦੀ, ਕੋਈ ਜ਼ਰੂਰਤ ਹੀ ਨਹੀਂ ਪੈਂਦੀ ਅਲਫਾਜ਼ਾਂ ਦੀ, ਕੋਈ ਜ਼ਰੂਰਤ ਹੀ ਨਹੀਂ ਪੈਂਦੀ ਕਹਿਣ ਦੀ, ਦਿਖ ਜਾਂਦੀ ਹੈ। ਬੜੀ ਵਧੀਆ ਗੱਲ ਹੈ ਕਿਸੇ ਦੀ ਵੈਸੇ ਇਹ ਜਿਹੜੀ ਆਪਾਂ ਡਿਸਕਸ ਕੀਤੀ ਆ ਕਿ ਜਦੋਂ ਤੁਸੀਂ ਮਤਲਬ ਕਿਸੇ ਮੁਕਾਮ ਤੇ ਹੋ ਤੇ ਕੋਈ ਉੱਥੇ ਨਹੀਂ ਪਹੁੰਚ ਸਕਦਾ, ਇਸ ਕਰਕੇ ਲੋਕ ਤੁਹਾਡੇ ਵਾਂਗੂ ਉਂਗਲੀਆਂ ਉਠਾਉਂਦੇ ਆ। ਤੇ ਠੀਕ ਹੈ, ਕੁਦਰਤ ਨੇ ਹਰ ਕਿਸੇ ਨੂੰ ਕੋਈ ਨਾ ਕੋਈ ਕੰਮ ਦਿੱਤਾ ਹੋਇਆ ਤੇ ਉਹ ਉਹੀ ਕੁਝ ਕਰ ਰਿਹਾ। ਕਹਿੰਦੇ ਆ ਨਾ, ਜਿੱਦਾਂ ਦੀ ਕਿਸੇ ਦੀ ਦ੍ਰਿਸ਼ਟੀ ਤੇ ਉੱਦਾਂ ਦੀ ਹੀ ਉਹਦੇ ਲਈ ਉਹ ਸ੍ਰਿਸ਼ਟੀ। ਇਹ ਸਹੀ ਹੈ। ਮੈਂ ਇੱਕ ਬ੍ਰੌਡਕਾਸਟ 'ਚ ਵੀ ਇਹ ਚੀਜ਼ ਬੋਲੀ ਸੀ ਕਿ ਹਰ ਕਿਸੇ ਦਾ ਹਰ ਚੀਜ਼ ਨੂੰ ਲੈਣ ਦਾ ਕਿਸੇ ਵਿਚਾਰ ਹੋਵੇ, ਗੱਲਬਾਤ ਹੋਵੇ, ਉਹਦਾ ਆਪਣਾ ਆਪਣਾ ਨਜ਼ਰੀਆ ਹੈ। ਤੇ ਇਹ ਨਜ਼ਰੀਏ ਹੀ ਅਸਲ ਦੇ ਵਿੱਚ ਦੇਖਿਆ ਜਾਵੇ ਸਾਨੂੰ ਲਾਈਫ ਦੇ ਵਿੱਚ ਸਾਡੀ ਪਕੜ ਨੂੰ ਮਜ਼ਬੂਤ ਕਰਦੇ ਆ ਜਾਂ ਉਹਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਵਿੱਚ ਵੀ ਪਾ ਦਿੰਦੇ ਆ। ਕਿਉਂਕਿ ਜਦੋਂ ਅਸੀਂ ਬਿਨਾਂ ਤਰਕ ਤੇ ਬਿਨਾਂ ਲੌਜਿਕ ਤੋਂ ਕਿਸੇ ਵੀ ਤਰ੍ਹਾਂ ਦੇ ਵਿਚਾਰ ਬਣਾ ਲੈਂਦੇ ਆ ਤੇ ਉਹ ਸਾਨੂੰ ਬੇਵਕੂਫ ਬਣਾਉਂਦੇ ਆ। ਕੌਣ? ਸਾਡੇ ਹੀ ਵਿਚਾਰ। ਬਿਲਕੁਲ ਸਹੀ ਹੈ। ਜਦੋਂ ਤੁਸੀਂ ਅੱਖਾਂ ਬੰਦ ਕਰਕੇ ਬਿਨਾਂ ਸਾਇੰਸ ਤੋਂ, ਬਿਨਾਂ ਲੌਜਿਕ ਤੋਂ, ਅਸਲ 'ਚ ਦੇਖਿਆ ਜਾਵੇ ਤਾਂ ਸਭ ਤੋਂ ਵੱਡੀ ਸਾਇੰਸ ਕੀ ਹੈ? ਇਹ ਕੁਦਰਤ। ਇਹ ਕੁਦਰਤ ਜੋ ਕਿ ਕਈ ਰੂਪਾਂ 'ਚ ਹੈ, ਪਰ ਅਸੀਂ ਇੱਕ ਰੂਪ 'ਚ ਹੀ, ਨਹੀਂ ਜੀ ਨਹੀਂ, ਇਨਸਾਨ ਆ, ਇਨਸਾਨ ਹੀ ਆ ਬਿਲਕੁਲ, ਅਸੀਂ ਨਹੀਂ ਜੀ ਬਦਲ ਸਕਦੇ। ਕਿਉਂ ਨਹੀਂ ਬਦਲ ਸਕਦੇ ਬਈ? ਮੌਸਮ ਅਨੁਸਾਰ ਕੱਪੜੇ ਬਦਲ ਲੈਂਦੇ ਹੋ, ਹਨਾ? ਇਨਸਾਨ ਨੂੰ ਦੇਖ ਕੇ ਆਪਣਾ ਮਨ ਬਦਲ ਲੈਂਦੇ ਹੋ, ਆਪਣੇ ਵਿਚਾਰ ਬਦਲ ਲੈਂਦੇ ਹੋ, ਹਨਾ? ਹਰ ਜਗ੍ਹਾ ਤੇ ਆਪਣੇ ਆਪ ਨੂੰ ਉਸੇ ਮੁਤਾਬਕ ਢਾਲ ਲੈਂਦੇ ਹੋ। ਕਿਸੇ ਨੂੰ ਦੇਖ ਕੇ ਤੁਹਾਡੇ ਕਿਸ ਤਰ੍ਹਾਂ ਦੇ ਮੂੰਹ ਚੋਂ ਸ਼ਬਦ ਨਿਕਲਦੇ ਆ ਤੇ ਦੂਜੇ ਨੂੰ ਦੇਖ ਕੇ ਤੁਹਾਡੇ ਕਿੱਦਾਂ ਦੇ ਨਿਕਲਦੇ ਆ। ਕਿੱਥੇ ਨਹੀਂ ਬਦਲਦੇ ਤੁਸੀਂ? ਹਰ ਕੋਈ ਇਨਸਾਨ ਬਦਲਦਾ, ਪਰ ਫਿਰ ਵੀ ਅਸੀਂ ਨਹੀਂ ਜੀ ਬਦਲੇ। ਇਹ ਇਹ ਤੇ ਕਹਿਣ ਦੀਆਂ ਗੱਲਾਂ ਨੇ। ਪ੍ਰੈਕਟੀਕਲ ਦੇਖਿਆ ਜਾਵੇ ਤਾਂ ਹਰ ਰੋਜ਼ ਕਈ ਰੂਪ ਬਦਲਦਾ। ਮੈਂ ਤੇ ਕਹਿੰਦੀ ਹਾਂ ਕ੍ਰਿਕਟ ਨੂੰ ਵੀ ਅਸੀਂ ਮਾਤ ਦਿੱਤੀ, ਹਨਾ? ਸਹੀ ਹੈ ਨਾ? ਚਲੋ ਆਪਾਂ ਗੱਲ ਕਰਨੀ ਸੀਗੀ ਕਿ ਵਿਚਾਰਾਂ ਦੀ। ਆਪਾਂ ਗੱਲ ਕਰ ਰਹੇ ਸੀ ਕਿਸੇ ਦੇ ਕਿਸੇ ਚੀਜ਼ ਦੀ ਨੌਲੇਜ ਦੀ, ਹੈ ਨਾ? ਕੁਦਰਤ ਨੇ ਸਭ ਨੂੰ ਬੜੀ ਵਧੀਆ ਨੌਲੇਜ ਦਿੱਤੀ ਹੈ। ਕੁਦਰਤ ਨੇ ਸਭ, ਪਰਮਾਤਮਾ ਨੇ ਸਭ ਨੂੰ ਬੜਾ ਵਧੀਆ ਇੱਕ ਇੱਕ ਰੁਤਬਾ ਦਿੱਤਾ ਹੈ, ਇੱਕ ਮਤਲਬ ਬੜਾ ਪਲੱਸ ਪੁਆਇੰਟ ਦਿੱਤਾ ਹੈ। ਪਰ ਅਸਲ ਦੇ ਵਿੱਚ ਸਾਨੂੰ ਲੋੜ ਹੈ ਆਪਣਾ ਪਲੱਸ ਪੁਆਇੰਟ ਦੇਖਣ ਦੀ। ਦੂਜਾ ਨੈਗੇਟਿਵ ਹੈ ਕਿੱਦਾਂ ਦਾ, ਇਹ ਆਪਾਂ ਨੂੰ ਕੁਝ ਕਰਨਾ ਹੀ ਨਹੀਂ ਚਾਹੀਦਾ। ਕੋਈ ਕਿੱਦਾਂ ਬਣਿਆ ਏ, ਕੋਈ ਕਿਵੇਂ ਬਣਿਆ ਏ, ਕੋਈ ਕੀ ਕਰਦਾ ਏ, ਕੋਈ ਕੀ ਬੋਲਦਾ ਵੀ ਲੱਗਣ ਦੋ ਨਾ ਉਹਨੂੰ ਆਪਣੇ ਕੰਮ ਕਰਿਆ ਰਹਿਣ ਦਿੰਦੇ ਆ, ਤੁਸੀਂ ਲੱਗੇ ਰਹਿਣ ਦਿਓ। ਆਪਾਂ ਨੂੰ ਕੀ ਜ਼ਰੂਰਤ ਹੈ ਕਿ ਆਪਾਂ ਕਿਸੇ ਤੇ ਕਿਸੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕਮੈਂਟ ਕਰੀਏ। ਸੱਚ ਜਾਣਿਓ ਵੈਸੇ ਮੈਂ ਕਦੇ ਵੀ ਕਿਸੇ ਤੇ ਕਮੈਂਟ ਨਹੀਂ ਕਰਦੀ। ਮੈਨੂੰ ਲੋਕ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੇ ਆ, ਬਹੁਤ ਜ਼ਿਆਦਾ ਇੱਕ ਫੈਮਿਲੀ ਦੀ ਤਰ੍ਹਾਂ ਆਪਾਂ ਰਹਿੰਦੇ ਹਾਂ ਤੇ ਮੈਨੂੰ ਜੋ ਕੁਦਰਤ ਨੇ ਕੰਮ ਲਾਇਆ ਮੈਂ ਆਪਣਾ ਕੰਮ ਕਰਦੀ ਹਾਂ ਤੇ ਬਹੁਤ ਲੋਕਾਂ ਨੂੰ ਬੜੀ ਤਕਲੀਫ ਹੈ। ਮੈਂ ਇੱਕ ਵਾਰੀ ਬੜੀ ਵਧੀਆ ਗੱਲ ਕੀਤੀ ਸੀ ਕਿ ਹਰ ਕੋਈ ਦਾ ਆਪਣਾ ਆਪਣਾ ਕਰਮ ਹੈ ਤੇ ਕੋਈ ਡਿਊਟੀ ਨਿਭਾ ਰਿਹਾ ਜੋ ਇਹ ਦੁਨੀਆ 'ਚ ਆਇਆ ਏ। ਤੇ ਜੇ ਇੱਕ ਤਿੰਨ ਤਰ੍ਹਾਂ ਦੇ ਡਾਕਟਰ ਆ ਤਾਂ ਕਿਸੇ ਨੇ ਹੋਮੋਪੈਥੀ ਲੈਣੀ ਹੈ, ਕਿਸੇ ਨੇ ਆਯੁਰਵੈਦਿਕ ਲੈਣੀ ਹੈ ਤੇ ਕਿਸੇ ਨੇ ਐਲੋਪੈਥੀ ਲੈਣੀ ਹੈ। ਜੇ ਹੁਣ ਐਲੋਪੈਥੀ ਵਾਲੇ ਜਿਹੜੇ ਉਹਨਾਂ ਕੋਲ ਜਾਂਦੇ ਆ ਤੇ ਉਹ ਕਹਿਣ ਹੋਮੋਪੈਥੀ ਵਾਲੇ ਜ਼ੀਰੋ ਨੇ, ਤੇ ਜਿਹੜੇ ਹੋਮੋਪੈਥੀ ਵਾਲੇ ਆ ਜੇ ਉਹ ਕਹਿਣਗੇ ਆਯੁਰਵੈਦਿਕ ਵਾਲੇ ਜ਼ੀਰੋ ਨੇ, ਤਾਂ ਗਲਤ ਹੈ ਨਾ। ਪਰ ਠੀਕ ਆ, ਓਕੇ, ਤੁਸੀਂ ਜਿਹਨੂੰ ਮੰਨਦੇ ਹੋ ਮੰਨੋ, ਜੋ ਤੁਸੀਂ ਕਰਦੇ ਹੋ ਕਰੋ, ਜਿਹਨੇ ਜੋ ਕਰਨਾ ਕਰੋ। ਬਸ ਹਾਂ, ਜ਼ਰੂਰ ਤੇ ਜ਼ਰੂਰ ਤਰਕ ਤੇ ਸਾਇੰਸ ਤੇ ਆਪਣੇ ਦਿਮਾਗ ਤੋਂ ਚੱਲੋ ਜੋ ਕੁਦਰਤ ਨੇ ਸਭ ਤੋਂ ਉੱਤੇ ਦਿੱਤਾ ਹੈ। ਮਨ ਸਾਨੂੰ ਟਿਕਣ ਨਹੀਂ ਦਿੰਦਾ। ਦਿਮਾਗ ਨਾਲ ਤੁਹਾਨੂੰ ਜਦੋਂ ਕਿਤੇ ਕੋਈ ਕੋਈ ਮਾੜੀ ਜਿਹੀ ਕੀੜੀ ਜਾਂਦੀ ਹੈ ਤੇ ਦਿਮਾਗ ਤੁਹਾਨੂੰ ਦੱਸਦਾ ਹੈ ਕਿ ਕੀੜੀ ਇੱਥੇ ਪਹੁੰਚ ਗਈ ਹੈ, ਹੈ ਨਾ? ਤੇ ਮਨ ਕਈ ਵਾਰੀ ਕਹਿੰਦਾ ਲੈ ਕੋਈ ਨਹੀਂ, ਇਹਨੇ ਕਿਹੜਾ ਦੰਦੀ ਵੱਢਣੀ, ਕੁਛ ਨਹੀਂ ਕਹਿੰਦਾ। ਤੇ ਤੁਸੀਂ ਕਈ ਵਾਰੀ ਦੇਖਣ ਵੀ ਲੱਗ ਜਾਂਦੇ ਹੋ ਉਸ ਚੀਜ਼ ਨੂੰ, ਹੈ ਨਾ? ਦਿਮਾਗ ਦੀ ਸਤਰਕਤਾ ਜੋ ਹੈ ਨਾ ਬਹੁਤ ਸ਼ਾਰਪ ਹੈ, ਪਰ ਮਨ ਹੈ। ਹੁਣ ਮੰਨ ਲਓ ਤੁਸੀਂ, ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇ ਦਿੰਦੀ ਹਾਂ। ਕੀ ਵੈ ਕੀ ਐਗਜ਼ਾਮਪਲ ਹੈ ਕਿ ਤੁਹਾਨੂੰ ਇੱਕ ਕਿਸੇ ਨੇ ਕਿਹਾ ਕਿ ਚੰਨ ਤੇ ਪਹੁੰਚਣਾ ਹੈ ਜਾਂ ਉਸਦੇ ਘਰ ਜਾਣਾ, ਤੇ ਤੁਹਾਡੀ ਇਮੇਜ ਦਿਮਾਗ ਵਿੱਚ ਉੱਦਾਂ ਦੀ ਬਣ ਜਾਂਦੀ ਹੈ। ਤੁਸੀਂ ਅੱਖਾਂ ਬੰਦ ਕਰੋ ਤੇ ਮੰਨੋਗੇ ਲੈ ਉਹ ਚੰਨ ਹੈ, ਬੜਾ ਖੂਬਸੂਰਤ ਹੈ, ਉੱਥੇ ਪਹੁੰਚ ਗਏ। ਤਾਂ ਮਨ ਤੁਹਾਨੂੰ ਇੱਕ ਮਿੰਟ 'ਚ ਉੱਥੇ ਬਿਨਾਂ ਜਹਾਜ਼ ਤੋਂ, ਬਿਨਾਂ ਸਫ਼ਰ ਤੋਂ ਉੱਥੇ ਪਹੁੰਚਾ ਦਿੰਦਾ। ਜਾਂ ਕਿਸੇ ਰਿਸ਼ਤੇਦਾਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਘਰ ਦੀ ਇਮੇਜ ਤੁਹਾਡੇ ਜਦੇ ਹੀ ਦਿਮਾਗ 'ਚ ਬਣ ਜਾਂਦੀ ਕਿ ਲੈ ਉਹਨਾਂ ਦੇ ਉੱਥੇ ਇਹ ਵੈ ਕਿ ਜਿਵੇਂ ਅਸੀਂ ਬੈਠੇ ਹੀ ਹੋਏ ਹਾਂ। ਇਮੇਜ ਬਣਾਉਣੀ ਹੈ, ਮਨ ਨੂੰ ਪਹੁੰਚਾਉਣਾ, ਮਨ ਇੱਕ ਮਿੰਟ 'ਚ ਪਹੁੰਚ ਜੂਗਾ। ਦਿਮਾਗ ਤਰਕ ਨਾਲ ਪਹੁੰਚੂਗਾ, ਕਿੱਦਾਂ ਜਾਣਾ ਹੈ, ਰਸਤਾ ਕੀ ਹੈ, ਕਿਵੇਂ ਜਾ ਸਕਦੇ ਹਾਂ, ਕਿੱਦਾਂ ਦਾ ਹੋਵੇਗਾ ਉੱਥੇ ਇੱਕ ਹੋ ਸਕਦਾ ਇਹ ਨਾ ਹੋਵੇ ਜੋ ਮੈਂ ਮਨ 'ਚ ਹੈ, ਹੋ ਸਕਦਾ ਇਸ ਤੋਂ ਬਿਲਕੁਲ ਡਿਫਰੈਂਟ। ਦਿਮਾਗ ਤੁਹਾਨੂੰ ਕਈ ਤਰ੍ਹਾਂ ਦੇ ਆਈਡੀਆ ਦਊਗਾ, ਮਨ ਨੇ ਨਹੀਂ ਦੇਣੇ, ਮਨ ਤੇ ਮਿੰਟ 'ਚ ਪਹੁੰਚਾ ਦੇਣਾ। ਤੇ ਮਨ ਜੋ ਹੈ ਨਾ, ਇਹ ਐਡੇ ਵੱਡੇ ਸਰੀਰ ਦੇ ਵਿੱਚ ਉਹਨੂੰ ਕੰਟਰੋਲ ਕਰਦਾ। ਮਨ ਤੋਂ ਹੀ ਅਸੀਂ ਦੁਖੀ ਹੁੰਦੇ ਹਾਂ, ਦਿਮਾਗ ਤੋਂ ਅਸੀਂ ਕਦੇ ਦੁਖੀ ਨਹੀਂ ਹੁੰਦੇ। ਤੇ ਫਿਰ ਕਸੂਰ ਕਿਹਦਾ? ਜਦ ਮਨ ਕੁਦਰਤ ਨੇ ਸਰੀਰ ਦੇ ਵਿੱਚ ਦਿੱਤਾ ਹੈ, ਸਰੀਰ ਤੁਹਾਡੇ ਦਿਮਾਗ ਨਾਲ ਜੁੜਿਆ, ਤੁਹਾਡੇ ਸਾਹਾਂ ਨਾਲ ਜੁੜਿਆ, ਤੇ ਫਿਰ ਇਹਨਾਂ ਨਾਲ ਚਲਾਓ ਨਾ। ਦੇਖ ਕੇ, ਪਰਖ ਕੇ, ਬੋਲ ਕੇ, ਸੁਣ ਕੇ ਸਾਰੀਆਂ ਚੀਜ਼ਾਂ। ਮੈਂ ਇੱਕ ਉਹ ਬ੍ਰੌਡਕਾਸਟ ਜਿਹੜੀ ਕੀਤੀ ਸੀ ਉਹਦੇ ਵਿੱਚ ਵੀ ਕਿਹਾ ਸੀ ਕਿ ਕੁਦਰਤ ਨੇ ਜੋ ਸਿਸਟਮ ਦਿੱਤਾ ਹੈ, ਅਗਰ ਉਸ ਮੁਤਾਬਕ ਚੱਲਦੇ ਹਾਂ ਤਾਂ ਬੜਾ ਵਧੀਆ ਰਹਿੰਦਾ ਹੈ। ਦੇਖੋ, ਬੜੀਆਂ ਲੌਜੀਕਲੀ ਗੱਲਾਂ ਨੇ, ਜੇ ਅਗਰ ਆਪਾਂ ਡੀਪਲੀ ਇਹਨਾਂ ਚੀਜ਼ਾਂ ਦੀ ਡਿਸਕਸ਼ਨ ਕਰੀਏ ਤਾਂ ਬਹੁਤ ਹੀ ਜ਼ਿਆਦਾ ਸਾਇੰਸ ਦਾ ਜੋ ਕੁਦਰਤ ਦਾ ਜੋ ਹੈ ਗਿਆਨ ਹੈ, ਉਹ ਬਹੁਤ ਹੀ ਮਹਾਨ ਹੈ, ਜੋ ਕਿ ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਕਲੀਅਰ ਦੱਸਾਂ ਤਾਂ ਬਾਬੇ ਨਾਨਕ ਤੋਂ ਉੱਤੇ ਕੋਈ ਨਹੀਂ ਹੈ। ਬਾਬੇ ਨਾਨਕ ਨੇ ਇਹ ਗਿਆਨ ਸਮਝਿਆ। ਪਰ ਇਹ ਚੀਜ਼ ਹੈ ਕਿ ਕਰਮ ਤੋਂ ਦੇ ਨਾਲ, ਕਰਮ ਦੇ ਨਾਲ ਹਰ ਚੀਜ਼ ਜੁੜੀ ਹੈ, ਨੀਅਤ ਨਾਲ ਹਰ ਚੀਜ਼ ਜੁੜੀ ਹੋਈ ਹੈ, ਠੀਕ। ਤੇ ਅਗਰ ਆਪਾਂ ਗੱਲ ਕਰੀਏ ਚੀਜ਼ਾਂ ਦੀ ਲੈਣ ਦੀ, ਉਹਨਾਂ ਨੂੰ ਡਿਸਕਸ ਕਰਨ ਦੀ, ਤਾਂ ਉਹ ਹਰ ਕਿਸੇ ਦੇ ਆਪਣੇ ਆਪਣੇ ਵਿਚਾਰ ਨੇ। ਛੱਡੋ, ਆਪਾਂ ਤੁਹਾਨੂੰ ਇੱਕ ਬੜਾ ਵਧੀਆ ਸ਼ੇਅਰ ਸੁਣਾਇਆ ਤੇ ਚਲੋ ਆਪਾਂ ਹੁਣ ਜਾਣਾਂਗੇ ਕਿ ਆਪਾਂ ਗ੍ਰਹਿ ਮੁਤਾਬਕ ਕਿੱਦਾਂ ਜਾਏਗਾ ਅੱਜ ਦਾ ਦਿਨ। ਛੋਟੇ ਛੋਟੇ ਉਪਾਅ, ਛੋਟੇ ਛੋਟੇ ਪਰਹੇਜ਼ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਸ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਅੱਜ ਚੰਦਰਮਾ ਉੱਚ ਦਾ ਤੇ ਉੱਚ ਦਾ ਇਹ ਜੋ ਨਕਸ਼ਤਰ ਚੰਦਰ ਦਾ ਹੈ, ਤੇ ਮਨ ਬੜਾ ਖੁਸ਼, ਕੰਮਕਾਰ ਅੱਛਾ, ਐਨਰਜੀ ਵੀ ਅੱਛੀ, ਖੁਸ਼ ਹੋਏ ਤੁਸੀਂ ਆਪਣੇ ਆਪ ਨੂੰ ਦੇਖ ਕੇ, ਪ੍ਰੇਮ ਸੰਬੰਧਾਂ ਲਈ ਵੀ ਅੱਛਾ ਹੋਇਆ। ਥੋੜ੍ਹੇ ਜਿਹੇ ਬਿਜ਼ੀ ਜ਼ਰੂਰ ਰਹੋਗੇ, ਪਰ ਪੈਸੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਸ਼ਾਰਪਨੈਸ ਅੱਛੀ। ਸਵੇਰੇ ਉੱਠੋ, ਦੁੱਧ ਮੱਥੇ ਤੇ ਲਾਓ, ਮਾਂ ਦੇ ਪੈਰੀਂ ਹੱਥ ਲਾਓ, ਦਿਨ ਵਧੀਆ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਨੂੰ ਆਪਣੀ ਸਿਹਤ ਦਾ ਅੱਜ ਵੀ ਧਿਆਨ ਰੱਖਣਾ ਚਾਹੀਦਾ ਹੈ। ਇਮੋਸ਼ਨਲ ਘੱਟ, ਦਿਮਾਗ ਤੋਂ ਜ਼ਿਆਦਾ ਚੱਲਣਾ ਚਾਹੀਦਾ ਹੈ। ਰਸੋਈ 'ਚ ਬੈਠ ਕੇ ਖਾਣਾ ਅੱਜ ਵੀ ਖਾਓ ਤੇ ਬੱਚਿਆਂ ਨੂੰ ਲੇਜ਼ ਦੇ ਪੈਕਟ ਜਾਂ ਜੋ ਵੀ ਖਾਂਦੇ ਆ ਫਰੂਟ ਵਗੈਰਾ ਉਹ ਦੇ ਦਿਓ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਦੇ ਲਈ ਚੰਦਰ ਬਾਰ੍ਹਵੇਂ ਥੋੜੀ ਅੱਜ ਵੀ ਕਲਪਾਟ ਬਣੇਗੀ। ਪੈਸਾ ਆਇਆ ਤੇ ਨਾਲ ਹੀ ਚਲਾ ਗਿਆ, ਬਸ ਦੇਖਣ ਨੂੰ ਹੀ ਮਿਲਿਆ। ਇਨਕਮ ਖਰਚੇ ਬਰਾਬਰ ਹੋਏ ਤੁਹਾਡੇ, ਜਿਸ ਕਰਕੇ ਥੋੜੀ ਜਿਹੀ ਪਰੇਸ਼ਾਨੀ ਤੁਹਾਨੂੰ ਖਰਚਿਆਂ ਨੂੰ ਲੈ ਕੇ ਤਿਉਹਾਰ ਆ ਰਹੇ ਆ, ਕੁਦਰਤੀ ਹੋ ਜਾਂਦੀ ਹੈ। ਪਰ ਘਰ 'ਚ ਜੇ ਕੋਈ ਤੁਸੀਂ ਕੰਮ ਕੁਮ ਕਰਾਉਣਾ ਤਾਂ ਕਰਾ ਲੈਣਾ, ਉਹਦੇ ਲਈ ਤੁਹਾਨੂੰ ਕੰਮ ਕੋਈ ਨਹੀਂ ਰੁਕੇਗਾ, ਠੀਕ। ਤੇ ਹਰਾ ਰੰਗ ਅੱਜ ਨਹੀਂ ਪਾਉਣਾ ਤੇ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ। ਗੱਲ ਵੀ ਕਰਨੀ ਹੈ, ਪਾਣੀ ਦਾ ਘੁੱਟ ਪੀਓਗੇ, ਇੰਪ੍ਰੈਸ਼ਨ ਬਹੁਤ ਵਧੀਆ ਪਏਗਾ, ਚੰਦਰ ਕਾਇਮ ਹੋ ਜਾਏਗਾ, ਕਰਕੇ ਦੇਖੋ। ਕੈਂਸਰ ਯਾਨੀ ਕਰਕ ਰਾਸ਼ੀ, ਕਰਕ ਰਾਸ਼ੀ ਦਾ ਮਾਲਕ ਹੀ ਚੰਦਰ, ਨਕਸ਼ਤਰ ਵੀ ਅੱਜ ਵਧੀਆ। ਆਪਣੇ ਆਪ ਵੱਲ ਧਿਆਨ ਦਿੱਤਾ, ਪਰਸਨੈਲਿਟੀ ਅੱਛੀ ਹੋਈ, ਕੰਮ ਕਾਰ ਅੱਛਾ ਹੋਇਆ ਤੁਹਾਡਾ। ਫਿਟਨੈਸ ਵੱਲ ਵੀ ਧਿਆਨ ਦਿੱਤਾ, ਸੈਰ ਕੀਤੀ, ਬਹੁਤ ਵਧੀਆ ਸਿਤਾਰੇ। ਸੈਰ ਜ਼ਰੂਰ ਕਰੋ, ਕੁੱਤੇ ਨੂੰ ਰੋਟੀ ਜ਼ਰੂਰ ਪਾਓ, ਦਿਨ ਅੱਛਾ ਜਾਣ ਵਾਲਾ। ਤੇ ਬਸ ਕਾਲਾ ਨੀਲਾ ਰੰਗ ਅੱਜ ਪਾਇਓ ਨਾ, ਤਾਂ ਹੀ ਦਿਨ ਦੀ ਆਪਾਂ ਕਹਿ ਸਕਦੇ ਹਾਂ ਤੇ ਐਨਰਜੀ ਅੱਛੀ ਹੋ ਸਕਦੀ ਆ। ਤਾਂ ਇੱਕ ਗੱਲ ਹੋਰ, ਅਗਰ ਪਾਣੀ ਤੋਂ ਲੰਘ ਰਿਹਾ ਤਾਂ ਥੋੜ੍ਹੇ ਜਿਹੇ ਚੌਲ ਜਲ ਪ੍ਰਵਾਹ ਕਰ ਦਿਓ। ਲੀਓ ਸਿੰਘ ਰਾਸ਼ੀ ਵਾਲਿਆਂ ਦੇ ਸਿਤਾਰੇ, ਤੱਤਾ ਸੁਭਾਅ ਪਰਿਵਾਰ ਦਾ ਮਾਹੌਲ ਖਰਾਬ ਕਰੇਗਾ, ਤਾਂ ਇਸ ਕਰਕੇ ਥੋੜ੍ਹੀ ਜਿਹੀ ਮਿਠਾਸ ਰੱਖ ਕੇ ਬੋਲਦੇ ਹੋ ਜਾਂ ਥੋੜ੍ਹੀ ਜਿਹੀ ਮਿਠਾਸ ਰੱਖ ਕੇ ਚੱਲਦੇ ਹੋ ਤਾਂ ਬੱਚਿਆਂ ਦਾ ਸਾਥ ਵੀ ਮਿਲਦਾ ਰਹੇਗਾ। ਕੋਸ਼ਿਸ਼ ਇਹ ਕਰਨੀ ਹੈ ਕਿ ਅੱਜ ਸੂਰਜ ਦੇ ਦਰਸ਼ਨ ਕਰਨੇ ਆ, ਜਲਦੀ ਉੱਠਣਾ, ਸੈਰ ਕਰਨੀ ਹੈ, ਗਾਇਤਰੀ ਮੰਤਰ ਪੜ੍ਹ ਸਕਦੇ ਹੋ, ਪੜ੍ਹੋ।
ਚੌਪਈ ਸਾਹਿਬ ਦਾ ਪਾਠ ਕਰ ਸਕਦੇ ਹੋ, ਉਹ ਕਰੋ। ਅੱਖਾਂ ਬੰਦ ਕਰਕੇ ਕਰੋ, ਮੈਡੀਟੇਸ਼ਨ ਕਰਕੇ ਕਰੋ ਤਾਂ ਹੋਰ ਵੀ ਵਧੀਆ। ਵਰਗੋ ਕੰਨਿਆ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਸਿਰ 'ਚ ਦਰਦ ਰਿਹਾ, ਪਰਸਨੈਲਿਟੀ ਵੈਸੇ ਅੱਛੀ, ਕੱਪੜੇ ਕੁਪੜੇ ਤੁਸੀਂ ਆਪਣੇ ਖਰੀਦਣ ਦੀ, ਸ਼ਾਪਿੰਗ ਕਰਨ ਦੀ ਤਿਆਰੀ ਕੀਤੀ ਹੋਈ ਆ ਤਾਂ ਵਧੀਆ ਹੀ ਆ, ਸ਼ੁੱਕਰ ਅੱਛਾ ਹੈ। ਦਹੀਂ ਮਲ ਕੇ ਨਹਾਉਣਾ ਸ਼ੁੱਕਰ ਦੀ ਐਨਰਜੀ ਨੂੰ ਸ਼ੁਭ ਕਰੇਗਾ। ਕੋਲ ਆਪਣੇ ਥੋੜ੍ਹਾ ਜਿਹਾ ਮਿਊਜ਼ਿਕ ਲਾ ਲਓ ਜਿੱਥੇ ਕੰਮ ਕਾਰ ਕਰਦੇ ਪਏ ਹੋ, ਤਾਂ ਸਮਝੋ ਉਹ ਘਰ ਦਾ ਮਾਹੌਲ ਵੀ ਅੱਛਾ ਤੇ ਤੁਸੀਂ ਵੀ ਅੱਛੇ ਤੇ ਕੰਮ ਦੀ ਦੁਕਾਨਦਾਰੀ ਵੀ ਚੰਗੀ ਚੱਲੇਗੀ, ਕੋਈ ਨੁਕਸਾਨ ਨਹੀਂ ਹੁੰਦਾ। ਠੀਕ, ਸਿਰ ਦੇ ਦਰਦ ਤੋਂ ਬਚਣ ਦੇ ਲਈ ਸਿਰ ਢੱਕ ਕੇ ਰੱਖਣਾ ਹੈ ਧੁੱਪ 'ਚ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਬਾਂਦਰਾਂ ਨੂੰ ਐਤਵਾਰ ਖਾਣਾ ਪਾਉਣਾ ਹੋ ਗਿਆ ਤੁਹਾਡੇ ਲਈ ਜ਼ਰੂਰੀ। ਵਾਧੂ ਦੀ ਦਿਮਾਗੀ ਵਧੀ ਤੁਹਾਡੀ ਖੱਜਲ ਖਵਾਰੀ। ਹਾਂ, ਪਾਰਾ ਚੜ੍ਹਨ ਨਾਲ ਵੀ ਸਿਹਤ ਖਰਾਬ ਹੋ ਜਾਂਦੀ ਹੈ ਤੇ ਇਸ ਕਰਕੇ ਆਪਣਾ ਬੀ ਪੀ ਦਾ ਧਿਆਨ ਰੱਖੋ, ਮੈਡੀਸਨ ਵਗੈਰਾ ਲੈਂਦੇ ਰਹੋ। ਕੋਸ਼ਿਸ਼ ਇਹ ਕਰਨੀ ਆ ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਦੇ ਹੋ ਤਾਂ ਸਮਝੋ ਬੜਾ ਅੱਛਾ ਦਿਨ ਜਾਏਗਾ। ਚੰਦਰ ਡਾਊਨ ਹੈ ਅੱਜ, ਮਨ ਤੋਂ ਨਹੀਂ ਦਿਮਾਗ ਤੋਂ ਚੱਲਣਾ ਹੈ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਸਿਤਾਰੇ ਵੈਸੇ ਤਾਂ ਦੇਖਿਆ ਜਾਵੇ ਜੋ ਨਕਸ਼ਤਰ ਹੈ ਚੰਦਰ ਦਾ, ਕਿਸਮਤ ਦਾ ਪੂਰਾ ਸਾਥ, ਇਮੋਸ਼ਨਲ, ਪੈਸਾ, ਕੰਮਕਾਰ ਸਭ ਅੱਛਾ ਹੈ, ਤੁਹਾਡੀ ਮਿਹਨਤ ਮੁਤਾਬਕ ਤੁਹਾਨੂੰ ਚੰਗਾ ਫਲ ਮਿਲ ਰਿਹਾ ਹੈ, ਠੀਕ ਆ। ਪਰ ਕਿਉਂਕਿ ਬੁੱਧ ਮੰਗਲ ਦੀ ਯੁਤੀ ਬਾਰ੍ਹਵੇਂ ਸਥਾਨ 'ਚ, ਥੋੜ੍ਹੀ ਮਸਲਸ ਪ੍ਰੋਬਲਮ, ਥੋੜ੍ਹੀ ਗਰਦਨ 'ਚ ਪ੍ਰੋਬਲਮ ਤੁਹਾਨੂੰ ਤੰਗ ਕਰ ਸਕਦੀ ਹੈ, ਜਿੱਦਾਂ ਨਾੜ ਚੜ੍ਹ ਗਈ, ਨਾੜ ਦੁਖਣ ਲੱਗ ਗਈ, ਇੱਦਾਂ ਦੀਆਂ ਚੀਜ਼ਾਂ। ਤਾਂ ਤੁਸੀਂ ਕੀ ਕਰਨਾ ਇਹਦੇ ਲਈ, ਪੰਛੀਆਂ ਨੂੰ ਸਤਨਾਚਾ ਪਾ ਦੇਣਾ, ਪਰ ਛੱਤ ਤੇ ਨਹੀਂ ਪਾਉਣਾ, ਓਕੇ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਸਿਤਾਰੇ ਦੇਖਿਆ ਜਾਵੇ ਤਾਂ ਅੱਜ ਨਕਸ਼ਤਰ ਜੋ ਹੈ ਚੰਦਰ ਦਾ ਠੀਕ ਠਾਕ ਜਿਹਾ ਜਾਣ ਵਾਲਾ ਹੈ। ਕਦੇ ਲੱਗੇਗਾ ਜ਼ਿੰਦਗੀ ਬੜੀ ਖੂਬਸੂਰਤ ਹੈ ਤੇ ਕਦੇ ਬਸ ਜੀ ਸਾਰਾ ਦਿਨ ਇਹੀ ਲੰਘ ਗਿਆ ਕਿ ਕੰਮਕਾਰ ਕਰਦੇ ਦੇ ਵਿੱਚ। ਚਲੋ ਬਿਜ਼ੀ ਹੋ ਤੁਸੀਂ, ਆਪਣੇ ਘਰੇਲੂ ਕੰਮਾਂ ਵੱਲ ਧਿਆਨ ਦੇ ਰਹੇ ਹੋ ਤਾਂ ਸਿਤਾਰੇ ਚੰਗੇ ਆ। ਧਨੂ ਲਗਨ ਹੈ ਤੁਹਾਡਾ ਤੇ ਬ੍ਰਹਿਸਪਤ ਸ਼ੁਭ ਹੈ ਤੇ ਸਵੇਰੇ ਉੱਠ ਕੇ ਤੁਸੀਂ ਪਤਾਸੇ ਦਾ ਸੇਵਨ ਕਰ ਲੈਣਾ, ਜਾਮਨੀ ਰੰਗ ਤੁਹਾਡਾ ਲੱਕੀ ਹੈ ਤੇ ਬਜ਼ੁਰਗਾਂ ਕੋਲ ਥੋੜ੍ਹੀ ਦੇਰ ਬੈਠੋ, ਮੋਬਾਇਲ ਦਾ ਸੇ ਥੋੜ੍ਹਾ ਯੂਜ਼ ਘੱਟ ਕਰੋ। ਕੈਪਰੀਕੌਨ ਮਕਰ ਰਾਸ਼ੀ ਦੇ ਸਿਤਾਰੇ ਚੱਲੇ ਜੀ ਤਕਰੀਬਨ ਜੋ ਚੰਦਰ ਹੈ ਅੱਛਾ ਹੈ, ਕੰਮਕਾਰ ਬਿਜ਼ਨਸ ਵਪਾਰ ਲਈ ਚੰਗਾ ਹੈ, ਪਰ ਜੋ ਤੁਸੀਂ ਕੰਸਟਰਕਸ਼ਨ ਦਾ ਕੰਮ ਕਰਾਉਣ ਬਾਰੇ ਸੋਚ ਰਹੇ ਹੋ ਥੋੜ੍ਹਾ ਬਹੁਤਾ ਜਿਹਾ ਲੇਟ ਡਿਲੇ ਹੋ ਰਿਹਾ, ਜਿਸ ਕਰਕੇ ਤੁਹਾਨੂੰ ਲੱਗ ਰਿਹਾ ਕਿ ਸਥਿਤੀਆਂ ਥੋੜ੍ਹੀਆਂ ਜਿਹੀਆਂ ਪਰੇਸ਼ਾਨੀ ਵਾਲੀਆਂ ਨੇ। ਦੋ ਸੌ ਗ੍ਰਾਮ ਪੀਲੀ ਦਾਲ ਲਓ, ਪੀਲੇ ਕੱਪੜੇ 'ਚ ਪਾ ਕੇ ਤੁਸੀਂ ਧਾਰਮਿਕ ਸਥਾਨ 'ਤੇ ਰੱਖ ਕੇ ਆਓ, ਹਲਕਾ ਲੈਮਨ ਰੰਗ ਪਾਓ ਤੇ ਕੋਸ਼ਿਸ਼ ਕਰੋ ਤੁਸੀਂ ਮੰਗਲ ਬੁੱਧ ਦੀ ਯੁਤੀ ਜੋ ਦਸਵੇਂ ਸਥਾਨ 'ਚ ਹੈ ਤੇ ਸੂਰਜ ਸ਼ੁੱਕਰ ਨੌਵੇਂ ਸਥਾਨ 'ਚ ਚੱਲ ਰਿਹਾ ਤੇ ਕੇਤੂ ਅੱਠ ਹੈ, ਤਾਂ ਛੋਟੇ ਜਿਹੇ ਕਾਲੇ ਚਿੱਟੇ ਤਿਲ ਲਓ ਤੇ ਉਹਨਾਂ ਨੂੰ ਜਲ ਪ੍ਰਵਾਹ ਕਰ ਦਿਓ। ਬਾਣੀ 'ਚ ਮਿਠਾਸ ਰੱਖਣ ਦੇ ਲਈ ਸਵੇਰ ਤੋਂ ਹੀ ਜੀਭ ਤੇ ਸ਼ਹਿਦ ਲਾ ਲਓ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਅੱਜ ਬੱਚਿਆਂ ਨੂੰ ਲੈ ਕੇ ਥੋੜ੍ਹੀ ਟੈਨਸ਼ਨ ਵਧੀ ਤੁਹਾਡੀ। ਕੁਝ ਲੈਣਾ ਚਾਹੁੰਦੇ ਹੋ, ਖਰੀਦਣਾ ਚਾਹੁੰਦੇ ਹੋ ਤਾਂ ਬਿਲਕੁਲ ਬਹੁਤ ਸੌਖਾ ਲਿਆ ਜਾਏਗਾ। ਜੀਵਨ ਸਾਥੀ ਦੀ ਸਿਹਤ ਦਾ ਧਿਆਨ ਜ਼ਰੂਰ ਰੱਖਣਾ ਹੈ। ਪਰਿਵਾਰ ਵਿੱਚ ਕਿਸੇ ਦੇ ਹਸਪਤਾਲ ਦੇ ਚੱਕਰ ਲੱਗ ਸਕਦੇ ਆ ਤਾਂ ਧਿਆਨ ਸਿਹਤ ਵੱਲ ਦਿਓ। ਕੰਮਕਾਰ ਤੇ ਹੌਲੀ ਹੌਲੀ ਹੁੰਦੇ ਹੀ ਰਹਿਣੇ ਆ, ਤਾਂ ਇਹਦੇ ਲਈ ਤੁਸੀਂ ਆਪਣੀ ਸਿਹਤ ਸਹੀ ਕਰਨੀ ਹੈ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਵੀ ਦੇਖਿਆ ਜਾਵੇ ਤਾਂ ਇਰੀਟੇਸ਼ਨ, ਗੁੱਸਾ ਤੁਹਾਨੂੰ ਖਰਾਬ ਕਰੇਗਾ, ਤਾਂ ਥੋੜ੍ਹਾ ਗੁੱਸੇ 'ਤੇ ਕੰਟਰੋਲ ਰੱਖੋ। ਦੂਜਾ, ਘਰ ਤੋਂ ਨਿਕਲਦੇ ਸਮੇਂ ਤੁਸੀਂ ਤੁਲਸੀ ਦੇ ਪੱਤੇ ਦਾ ਸੇਵਨ ਕਰ ਸਕਦੇ ਹੋ। ਚੰਦਰ ਨੂੰ ਸ਼ੁਭ ਕਰਨ ਲਈ ਥੋੜ੍ਹੀ ਦੇਰ ਆਪਣੀ ਮਾਤਾ ਕੋਲ ਬੈਠੋ, ਚੌਲ, ਹਲਦੀ, ਦੁੱਧ ਬੱਚਿਆਂ ਨੂੰ ਵੀ ਦੇ, ਜ਼ਰੂਰਤਮੰਦ ਨੂੰ ਦੇ ਸਕਦੇ ਹੋ ਜਾਂ ਜਲ ਪ੍ਰਵਾਹ ਕਰ ਸਕਦੇ ਹੋ। ਸਭ ਤੋਂ ਜ਼ਰੂਰੀ ਆਪਾਂ ਮੀਨ ਲਗਨ ਵਾਲਿਆਂ ਦੇ, ਮੀਨ ਰਾਸ਼ੀ ਵਾਲਿਆਂ ਦੇ ਦੱਸਦੇ ਪਏ ਹਾਂ, ਥੋੜ੍ਹੀ ਪੇਟ 'ਚ ਦੀ, ਥੋੜ੍ਹੀ ਦੰਦਾਂ ਦੀ ਪ੍ਰੋਬਲਮ ਤੰਗ ਕਰ ਰਹੀ ਹੈ ਸ਼ਨੀ ਲਗਨ ਵਿੱਚ ਹੋਣ ਕਰਕੇ, ਤਾਂ ਤੁਸੀਂ ਕਿਤੇ ਇੱਕ ਤਾਂ ਪੇੜ ਪੌਦਾ ਲਗਾ ਦਿਓ, ਨਿੰਮ ਲਗਾ ਦਿਓ, ਹੋਰ ਵੀ ਵਧੀਆ, ਬੁੱਧ ਅੱਛਾ ਹੋ ਜਾਂਦਾ। ਤੇ ਦੂਜਾ ਮੈਡੀਟੇਸ਼ਨ ਜ਼ਰੂਰ ਕਰਨੀ ਹੈ, ਥੋੜ੍ਹੀ ਦੇਰ ਆਪਣੇ ਲਈ ਟਾਈਮ ਕੱਢਣਾ, ਐਕਸਰਸਾਈਜ਼ ਕਰਨੀ ਹੈ, ਕਿਉਂਕਿ ਨਾੜਾਂ ਦੀ ਪ੍ਰੋਬਲਮ ਤੇ ਪੇਟ ਦੀ ਪ੍ਰੋਬਲਮ ਇਨਫੈਕਸ਼ਨ ਵਧਾ ਦੇਗੀ, ਠੀਕ ਹੈ। ਤਾਂ ਇਹਦੇ ਲਈ ਇੱਕ ਉਪਾਅ ਵੀ ਸੁਣ ਲਓ, ਹਰੀਆਂ ਸਬਜ਼ੀਆਂ ਲੈ ਕੇ ਲੰਗਰ 'ਚ ਦੇ ਦਿਓ, ਅੱਛਾ ਹੋ ਜੂ। ਇਹ ਸੀ ਜੀ ਸ਼ੁਭ ਸਿਤਾਰੇ। ਸਿਤਾਰੇ ਉਦੋਂ ਹੀ ਸ਼ੁਭ ਜਦੋਂ ਅਸੀਂ ਸ਼ੁਭ ਤੇ ਸਾਡੇ ਗ੍ਰਹਿ ਸ਼ੁਭ। ਹੁਣ ਤੁਸੀਂ ਘਰ ਦੀ ਸਫਾਈ ਕਰਦੇ ਪਏ ਹੋ ਸਾਰੇ, ਦੀਵਾਲੀ ਆਉਣ ਵਾਲੀ ਹੈ, ਦੀਵਾਲੀ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ, ਤਾਂ ਮੇਨ ਗੱਲ ਇਹ ਆ ਕਿ ਕੋਈ ਵੀ ਚੇਂਜ ਕਰਨਾ, ਤੁਸੀਂ ਪਰਦਾ ਚੇਂਜ ਕਰਨਾ, ਚਾਦਰ ਖਰੀਦਣੀ ਹੈ ਕੋਈ ਜਾਂ ਕੁਝ ਵੀ ਸ਼ਾਪਿੰਗ ਕਰਨੀ ਹੈ, ਤਾਂ ਕਾਲਾ ਰੰਗ ਘੱਟ ਲੈਣਾ ਦਿਨ ਦਾ। ਜੇ ਲੈਣੀ ਹੈ ਤਾਂ ਰਾਤ ਨੂੰ ਵਿਛਾਉਣ ਵਾਲੀ ਚਾਦਰ ਵਗੈਰਾ ਤੁਸੀਂ ਬਲੈਕ ਬਲੂ ਕਲਰ ਦੀ ਵਿਛਾ ਸਕਦੇ ਹੋ, ਪਰ ਕੋਸ਼ਿਸ਼ ਕਰਨੀ ਹੈ ਕਿ ਪਰਦੇ, ਚਾਦਰਾਂ ਬਲੈਕ ਬਲੂ ਕਲਰ ਦੀਆਂ ਨਹੀਂ ਲੈਣੀਆਂ। ਛੋਟੀ ਮੋਟੀ ਸ਼ਾਪਿੰਗ ਜੋ ਵੀ ਕਰਨੀ ਹੈ, ਰੰਗਾਂ ਦੇ ਮੁਤਾਬਕ ਹੀ ਉਹ ਚੀਜ਼ ਨੂੰ ਉੱਥੇ ਰੱਖੋ ਔਰ ਕੋਸ਼ਿਸ਼ ਕਰੋ ਕਿ ਘਰ ਦੀ ਸਫਾਈ ਕਰਦੇ ਸਮੇਂ ਕਬਾੜ ਜੋ ਹੈ, ਪੁਰਾਣਾ ਸਮਾਨ ਹੈ, ਜੋ ਜੋ ਤੁਹਾਨੂੰ ਲੱਗਿਆ ਕਿ ਪਿਛਲੇ ਸਾਲ ਕੰਮ ਨਹੀਂ ਆਇਆ, ਹੁਣ ਤੱਕ ਤੋਂ ਅੱਗੋਂ ਵੀ ਨਹੀਂ ਆਉਣਾ, ਤੇ ਉਹਨੂੰ ਕੱਢੋ, ਉਹਨੂੰ ਨਾ ਰੱਖੋ, ਕਿਉਂਕਿ ਓਨੇ ਜੋਗੇ ਹੀ ਫਿਰ ਅਸੀਂ ਰਹਿੰਦੇ। ਜੇ ਕੁਦਰਤ ਨੇ ਇੱਕ ਚੀਜ਼ ਰੱਖਣੀ ਹੈ ਨਾ, ਤੁਹਾਡੇ ਘਰ ਸਥਾਪਿਤ ਕਰਨੀ ਹੈ, ਤਾਂ ਉਹ ਤੁਸੀਂ ਇੱਕ ਸਾਂਭ ਕੇ ਰੱਖ ਲਈ ਤਾਂ ਉਹਨੇ ਉਹ ਐਨਰਜੀ ਨੂੰ ਉੱਥੇ ਕਾਇਮ ਕਰ ਲੈਣਾ ਤੇ ਨਵੀਂ ਨਹੀਂ ਫਿਰ ਆਉਣੀ, ਠੀਕ ਹੈ ਨਾ। ਤੇ ਜਦੋਂ ਜ਼ਰੂਰਤ ਹੋਏਗੀ ਕੁਦਰਤ ਦੇ ਦੇਗੀ, ਇਹ ਚੀਜ਼ ਤੇ ਭਰੋਸਾ ਰੱਖੋ ਤੇ ਪੁਰਾਣੀਆਂ ਤੇ ਕਬਾੜ ਤੁਹਾਨੂੰ ਕੱਢੋ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।